ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਜੇ ਚੈਨਲ ਤੇ ਨਵੇਂ ਆ ਤਾਂ ਜਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਅੱਜ ਬੈਂਗਣ ਬਣਾ ਰਹੇ ਆ, ਛੋਟੇ ਛੋਟੇ ਜਿਹੜੇ ਬੈਂਗਣ ਆ, ਦੇਖੋ ਕਿੰਨੇ ਸੋਹਣੇ ਛੋਟੇ। ਇਹਨਾਂ ਨੂੰ ਆਪਾਂ ਕੱਟ ਪਾ ਲਾਂਗੇ ਇਦਾਂ ਕਰਕੇ, ਤੇ ਨਾਲੇ ਵਿੱਚੋਂ ਦੇਖੇ ਜਾਂਦੇ ਆ ਵੀ ਕੋਈ ਖਰਾਬ ਤਾਂ ਨਹੀਂ, ਕੋਈ ਕਾਣਾ ਤਾਂ ਨਹੀਂ, ਇਦਾਂ ਕਰਕੇ। ਵੈਸੇ ਤਾਂ ਸਾਫ਼ ਆ ਸਾਰੇ। ਤੇ ਆਹ ਆਪਾਂ ਲਏ ਆ ਛੋਟੇ ਛੋਟੇ ਪਿਆਜ਼, ਇਹ ਵੀ ਆਪਾਂ ਚਾਰ ਕੱਟ ਪਾ ਲਏ ਇਹਨਾਂ ਦੇ ਵਿੱਚ ਇਦਾਂ ਕਰਕੇ। ਤੇ ਪੂਰਾ ਨਹੀਂ ਇਹਨਾਂ ਨੂੰ ਕੱਟਣਾ, ਜੇ ਪੂਰਾ ਕੱਟ ਪਾਤਾ ਤੇ ਫਿਰ ਇਹ ਮਸਾਲੇ ਦੇ ਵਿੱਚ ਖਿੱਲਰ ਜਾਣਗੇ। ਆਪਾਂ ਅੱਧ ਤੱਕ ਕੱਟ ਪਾਇਆ ਇਹਨਾਂ ਦੇ। ਇਹ ਪਾਵਾਂਗੇ ਨਾਲ ਆਪਾਂ। ਤੇ ਇੱਧਰ ਆਪਾਂ ਮਸਾਲਾ ਤਿਆਰ ਕਰ ਲਿਆ ਤੇ ਮਸਾਲਾ ਭੁੰਨਦੇ ਹਾਂ ਆਪਾਂ। ਤੇ ਸਾਡੇ ਤਾਂ ਨਾ ਇੱਕ ਹਫ਼ਤਾ ਹੋ ਗਿਆ ਪੂਰਾ ਬਾਰਿਸ਼ ਹੁੰਦੀ ਨੂੰ, ਤੇ ਬਹੁਤ ਜ਼ਿਆਦਾ ਮੌਸਮ ਠੰਡਾ, ਤੇ ਫਿਰ ਸਾਰੇ ਸੁੱਖ ਵੀ ਨਹੀਂ ਮਿਲਦੇ ਹੁੰਦੇ ਹਨਾ। ਤੇ ਗਰਮੀ ਤੋਂ ਰਹਿਤ ਆ, ਗਰਮੀ ਤੋਂ ਬਚੇ ਹੋਏ ਆ, ਤੇ ਪਰ ਧੁੱਪ ਬਿਲਕੁਲ ਵੀ ਨਹੀਂ ਨਿਕਲਦੀ। ਧੁੱਪ ਇਹਨਾਂ 'ਚ ਕੱਟ ਪਾ ਲਾਂਗੇ। ਧੁੱਪ ਬਿਲਕੁਲ ਨਹੀਂ ਨਿਕਲਦੀ, ਕੱਪੜੇ ਕੁੱਪੜਿਆਂ ਦਾ ਬੜਾ ਔਖਾ ਹੋਇਆ ਪਿਆ, ਸੁੱਕਦੇ ਨਹੀਂ ਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ। ਜਿਉਂਦੇ ਵਸਦੇ ਰਹੋ, ਅੱਗੇ ਤੋਂ ਅੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਤੇ ਜਿਹੜੇ ਆ ਆਪਣੀਆਂ ਡੰਡੀਆਂ ਹਨਾ, ਜਿਨ੍ਹਾਂ ਦੀਆਂ ਖਰਾਬ ਆ, ਸੁੱਕੀਆਂ, ਉਹ ਆਪਾਂ ਲਾਹ ਦਾਂਗੇ। ਚਲੋ ਆਪਾਂ ਹੁਣ ਬਣਾ ਲਈਏ। ਆਪਣਾ ਭੁੱਜ ਗਿਆ ਤੇ ਆਪਾਂ ਮਸਾਲਾ ਭੁੰਨ ਲਈਏ ਪਹਿਲਾਂ। ਫਿਰ ਆਪਾਂ ਆਹ ਭਰ ਕੇ ਰੱਖ ਲਿਆ ਆਪਾਂ ਬੈਂਗਣ, ਤੇ ਨਾਲ ਆਪਾਂ ਇਹ ਵਿੱਚ ਛੱਡ ਦਾਂਗੇ, ਕਿਉਂਕਿ ਮਸਾਲਾ ਪਹਿਲਾਂ ਥੋੜਾ ਜਿਹਾ ਆਪਾਂ ਭੁੰਨਿਆ ਹਨਾ, ਤੇ ਬੈਂਗਣ ਤਾਂ ਆਪਾਂ ਨੂੰ ਪਤਾ ਹੀ ਆ ਵੀ ਬਹੁਤ ਜਲਦੀ ਬਣ ਜਾਂਦੇ ਆ। ਤੇ ਆਹ ਇੱਕ ਆਪਾਂ ਹਰੀ ਮਿਰਚ ਪਾਵਾਂਗੇ ਤੇ ਨਾਲ ਆਪਾਂ ਉਹ ਛੋਟੇ ਪਿਆਜ਼। ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਦੀ ਆ, ਜ਼ਰੂਰ ਟਰਾਈ ਕਰਿਓ। ਜੁੜੇ ਰਹੋ ਸਾਡੀਆਂ ਵੀਡੀਓਜ਼ ਦੇ ਨਾਲ। ਥੋੜਾ ਜਿਹਾ ਆਪਾਂ ਇਹਨੂੰ ਭੁੰਨ ਕੇ ਨਾ ਮਸਾਲੇ ਨੂੰ, ਤੇ ਫਿਰ ਬੈਂਗਣ ਛੱਡਾਂਗੇ ਵਿੱਚ। ਤੇ ਬੈਂਗਣਾਂ 'ਚ ਆਪਾਂ ਮਸਾਲਾ ਥੋੜਾ ਥੋੜਾ ਪਾ ਲਿਆ।
ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਥੋੜ੍ਹਾ ਜਿਹਾ ਮਸਾਲੇ ਨੂੰ ਭੁੰਨ ਲਈਏ। ਲਓ ਜੀ, ਮਸਾਲਾ ਆਪਣਾ ਥੋੜ੍ਹਾ ਭੁੱਜ ਗਿਆ। ਆਪਾਂ ਹੁਣ ਆਹ ਪਾ ਦਿੰਨੇ ਪਿਆਜ਼, ਥੋੜ੍ਹੇ ਜਿਹੇ ਆਪਾਂ ਲੰਬੇ ਕੱਟੇ ਪਿਆਜ਼, ਨਾਲੇ ਗੋਲ, ਤੇ ਇਹ ਆਪਾਂ ਰਲਾ ਕੇ ਨਾਲ ਆਪਾਂ ਛੱਡ ਦਿੰਨੇ ਆ ਵਿੱਚ ਬੈਂਗਣ। ਤੇ ਹਰ ਕਿਸੇ ਦਾ ਆਪੋ ਆਪਦਾ ਤਰੀਕਾ ਹੁੰਦਾ ਹੈ ਨਾ ਬਣਾਉਣ ਦਾ ਚੀਜ਼, ਤੇ ਤਕਰੀਬਨ ਸਾਰਿਆਂ ਨੂੰ ਬਣਾਉਣੀ ਆਉਂਦੀ ਹੁੰਦੀ ਆ। ਇਹ ਨਹੀਂ ਗੱਲ ਵੀ ਕਿਸੇ ਨੂੰ ਬਣਾਉਣੀ ਨਹੀਂ ਆਉਂਦੀ, ਆਪੋ ਆਪਦਾ ਤਰੀਕਾ ਹੁੰਦਾ ਬਣਾਉਣ ਦਾ। ਤੇ ਅਸੀਂ ਇਸ ਤਰੀਕੇ ਨਾਲ ਬਣਾਉਂਦੇ ਆ, ਅਸੀਂ ਤੁਹਾਨੂੰ ਦਿਖਾਤੀ ਕਿੱਦਾਂ ਬਣਾਉਂਦੇ ਆ। ਦੇਖੋ ਹੁਣ ਨਾਲ ਨਾਲ ਆਪਣੇ ਪਿਆਜ਼ ਵੀ ਬਣ ਜਾਣਗੇ, ਨਾਲ ਨਾਲ ਬੈਂਗਣ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਜਿਹੜਾ ਆਪਣਾ ਥੋੜ੍ਹਾ ਜਿਹਾ ਪਾਣੀ ਆ ਹਨਾ ਮਸਾਲੇ ਵਾਲਾ, ਇਹ ਵਿੱਚ ਹੀ ਪਾ ਦਾਂਗੇ ਆਪਾਂ, ਡੋਲਾਂਗੇ ਨਹੀਂ। ਚਲੋ ਲਓ ਜੀ, ਆਪਣੇ ਬੈਂਗਣ ਬਣਦੇ ਪਏ ਆ, ਬਹੁਤ ਸੋਹਣੇ ਲੱਗ ਰਹੇ, ਨਾਲ ਛੋਟੇ ਛੋਟੇ ਪਿਆਜ਼, ਨਾਲ ਛੋਟੇ ਛੋਟੇ ਬੈਂਗਣ। ਤੇ ਆਪਾਂ ਇੱਕ ਪਿਆਜ਼ ਪੂਰਾ ਲੰਬੇ ਲੰਬੇ ਕੱਟ ਕੇ ਪਿਆਜ਼ ਪਾਤਾ ਸੀਗਾ, ਮੇਥੀ ਪਾਤੀ। ਤੇ ਧਨੀਆ ਆਪਣੇ ਕੋਲੇ ਹੈ ਨਹੀਂ ਅੱਜ, ਚਲੋ ਧਨੀਆ ਆਪਾਂ ਹੁਣ ਨਹੀਂ ਪਾਵਾਂਗੇ। ਬਹੁਤ ਸੋਹਣਾ ਕਲਰ ਆ ਗਿਆ ਸਬਜ਼ੀ ਆਪਣੀ ਦੇ ਵਿੱਚ। ਤੇ ਸਾਰੇ ਬੈਂਗਣਾਂ ਦੇ ਵਿੱਚੋਂ ਨਾ ਇੱਕ ਬੈਂਗਣ ਕਾਣਾ ਨਿਕਲਿਆ। ਬਹੁਤ ਜ਼ਿਆਦਾ ਸੋਹਣੀ ਸਬਜ਼ੀ ਬਣੀ ਹੈ। ਦੇਖੋ ਤੇਲ ਛੱਡ ਗਈ ਸਬਜ਼ੀ, ਭਾਫਾਂ ਛੱਡਦੀ ਪਈ ਆ। ਲਓ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ। ਦੇਖੋ ਕਿੰਨੇ ਸੋਹਣੇ ਬੈਂਗਣ ਬਣੇ ਆ, ਤੇ ਨਾਲ ਆਪਾਂ ਜਿਹੜੇ ਛੋਟੇ ਕੱਟ ਕੇ ਪਿਆਜ਼ ਪਾਏ ਸੀ, ਕਿੰਨੇ ਜ਼ਿਆਦਾ ਸੋਹਣੇ, ਬਹੁਤ ਜ਼ਿਆਦਾ ਸੋਹਣਾ ਕਲਰ ਆਇਆ। ਤੇ ਮਸਾਲਾ ਐ ਭੁੱਜ ਕੇ ਲਾਲ ਹੋ ਗਿਆ ਪੂਰਾ ਵਿੱਚ, ਐ ਨੀ ਗਾ ਵੀ ਕੱਚਾ ਮਸਾਲਾ। ਤੇ ਦੇਖੋ ਕਿੰਨੀ ਸੋਹਣੀ ਬਣੀ ਆ ਸਬਜ਼ੀ। ਠੀਕ ਆ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਤੁਸੀਂ ਵੀ ਦੱਸਿਓ ਵੀ ਤੁਸੀਂ ਕਿੱਦਾਂ ਬਣਾਉਂਦੇ ਹੋ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਸ ਦੇਖਦੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜਿਉਂਦੇ ਵਸਦੇ ਰਹੋ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ।